ਜ਼ਰਾ ਧਿਆਨ ਦੇ ਨਾਲ ਦੇਖੋ ਇਸ ਸ਼ਖਸ ਨੂੰ, ਜੋ ਕਿ ਸੂਟ ਬੂਟ ਦੇ ਵਿੱਚ ਤਿਆਰ ਸ਼ਿਆਰ ਹੋ ਕੇ ਇੱਕ ਦੁਕਾਨ ਦੇ ਵਿੱਚ ਨੋਟਾਂ ਵਾਲੇ ਹਾਰ ਅਤੇ ਹੋਰ ਸਮਾਨ ਖਰੀਦ ਰਿਹਾ ਹੈ ਅਤੇ ਜਾਣਕਾਰੀ ਮੁਤਾਬਿਕ ਜਦੋਂ ਦੁਕਾਨਦਾਰ ਇਹ ਸਾਰਾ ਸਮਾਨ ਪੈਕ ਕਰ ਦਿੰਦਾ ਹੈ ਤਾਂ ਇਹ ਸ਼ਖਸ ਦੁਕਾਨਦਾਰ ਨੂੰ ਗੱਡੀ ਦੇ ਵਿੱਚ ਪਏ ਪਰਸ ਚੋਂ ਪੈਸੇ ਕੱਢ ਕੇ ਲਿਆਉਣ ਦੀ ਗੱਲ ਆਖਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਉਸ ਦੀ ਗੱਲ ਮੰਨ ਲੈਂਦਾ ਹੈ ਤੇ ਇਹ ਸ਼ਖਸ ਸਾਰਾ ਸਮਾਨ ਲੈ ਕੇ ਬਾਹਰ ਨਿਕਲ ਜਾਂਦਾ ਹੈ। ਪਰ ਸ਼ਾਇਦ ਇਸ ਦੁਕਾਨਦਾਰ ਨੂੰ ਇਹ ਨਹੀਂ ਪਤਾ ਕਿ ਇਹੀ ਗ੍ਰਾਹਕ ਉਸ ਦੇ ਨਾਲ ਹੇਰਾਫੇਰੀ ਕਰ ਜਾਵੇਗਾ ਤੇ ਅਖੀਰ ਦੇ ਵਿੱਚ ਉਹੀ ਹੁੰਦਾ ਹੈ ਜਿਸ ਦਾ ਡਰ ਸੀ, ਕਿਉਂਕਿ ਇਹ ਸ਼ਖਸ ਪਰਸ ਦੇ ਵਿੱਚੋਂ ਪੈਸੇ ਕੱਢਦਾ ਕੱਢਦਾ ਰਫੂ ਚੱਕਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪੂਰੀ ਘਟਨਾ Tarn Taran ਦੇ ਕਸਬਾ ਝਬਾਲ ਵਿਖੇ ਇੱਕ ਦੁਕਾਨ ਦੀ ਹੈ, ਜੋ ਕਿ ਥਾਣੇ ਦੇ ਬਿਲਕੁਲ ਨੇੜੇ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਦੁਕਾਨਦਾਰ ਨੇ ਪੁਲਿਸ ਤੋਂ ਇਸ ਮੁਲਜ਼ਮ ਨੂੰ ਫੜਨ ਦੀ ਗੱਲ ਆਖੀ ਹੈ।
ਆਪਣੀ ਨਾ ਸ਼ੋਪ ਦੇ ਵਿੱਚ ਪਰ ਕੱਲ੍ਹ ਰਾਤ ਦੀ ਗੱਲ ਹੈ ਵੀ ਸ਼ੋਪ ਦੇ ਵਿੱਚ ਆਇਆ ਬੰਦਾ, ਕੋਟ ਪੈਂਟ ਪਾਇਆ, ਤਿਆਰ ਹੋਇਆ, ਆਂਦਾ ਵੀ ਅਸੀਂ ਹਾਰ ਲੈਣੇ, ਹਾਰ ਹੈਗੇ ਆ? ਅਸੀਂ ਕਿਹਾ ਹੈਗੇ ਆ। ਹਾਰ ਲਏ ਆ, ਨਾਲ ਕਾਪੀਆਂ ਲਈਆਂ, ਨੋਟ ਲਏ ਆ ਚਿੱਟੇ ਛੇ ਕੁ ਹਜ਼ਾਰ ਰੁਪਏ ਦੇ। ਅਤੇ ਆਂਦਾ ਮੈਂ ਗੱਡੀ ਰੱਖਦਾ, ਗੱਡੀ ਲਾਗੇ ਖਿਲਾਰੀ ਆ ਅਤੇ ਮਗਰਲੀ ਬਾਰੀ ਖੋਲ੍ਹ ਕੇ ਅਤੇ ਗੱਡੀ 'ਚ ਆਂਦਾ ਮੈਂ ਪਰਸ ਕੱਢ ਲਾਂ ਅਤੇ ਹਾਰ ਰੱਖੇ ਆ ਅਤੇ ਨਾਲ ਹੋਰ ਸਮਾਨ ਆ ਕਾਊਂਟਰ 'ਤੇ ਪਿਆ ਵਾ, ਆਂਦਾ ਪਰਫਿਊਮ ਕੱਢ ਕੇ ਰੱਖੋ। ਅਤੇ ਅਸੀਂ ਕੱਢਿਆ ਵਾ ਅਤੇ ਓਨੇ ਚਿਰ ਨੂੰ ਉਹਨੇ ਅਗਲੀ ਜਦੋਂ ਪਰਸ ਕੱਢਿਆ ਵਾ, ਪਰਸ ਕੱਢਦੇ ਕੱਢਦੇ ਨੇ ਸਲਫ ਮਾਰਤੀ, ਸਲਫ ਮਾਰ ਕੇ ਗੱਡੀ ਭਜਾ ਕੇ ਲੈ ਗਿਆ ਵਾ। ਅਤੇ ਇੰਨੇ ਚਿਰ ਨੂੰ ਅਸੀਂ ਮਗਰ ਭੱਜੇ ਹਾਂ, ਗੱਡੀ ਦੇ ਫੜੀ ਆ, ਗੱਡੀ ਫੜੀ ਵੀ ਆ, ਹੈਂਡਲ ਫੜਿਆ ਵਾ ਅਤੇ ਗੱਡੀ ਦਾ ਹੈਂਡਲ ਉਹ ਗੱਡੀ ਭਜਾ ਕੇ ਲੈ ਗਿਆ, ਮੁੰਡਾ ਨਾਲ ਧੂੰਦਾ ਗਿਆ ਵਾ ਅਤੇ ਉਹ ਅਜੇ ਤੱਕ ਨਹੀਂ ਲੱਭਾ ਜੀ। ਗੱਡੀ ਦਾ ਨੰਬਰ ਨੋਟ ਹੈ ਜੀ, ਗੱਡੀ ਦਾ ਨੰਬਰ ਹੈਗਾ ਪੀ ਬੀ ਬੱਤੀ ਜੀ ਅੜਤਾਲੀ ਬਾਨਵੇਂ। ਇਹ ਬਾਬੇ ਬਕਾਲੇ ਦੀ ਗੱਡੀ ਨੰਬਰ ਸ਼ੋਅ ਹੁੰਦਾ ਜੀ, ਮਗਰ ਕੋਈ ਵੀ ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਵੀ ਇਹਦੇ ਪ੍ਰਤੀ ਕੋਈ ਠੋਸ ਕਦਮ ਚੁੱਕਿਆ ਜਾਵੇ, ਕਿਉਂਕਿ ਦੁਕਾਨਦਾਰੀ ਆ, ਅੱਡੇ ਦੇ ਵਿੱਚ ਦੁਕਾਨ ਆ ਅਤੇ ਥਾਣੇ ਦੇ ਵੀ ਲਾਗੇ ਆ, ਅਤੇ ਜੇ ਇੱਥੇ ਸੇਫ ਨਹੀਂ ਹੈ ਤਾਂ ਬਾਕੀ ਤਾਂ ਬੜੀ ਦੂਰ ਦੀ ਗੱਲ ਆ। ਅਤੇ ਦੋ ਦਿਨ ਹੋ ਗਏ ਇਸ ਗੱਲ ਨੂੰ ਅਤੇ ਅਜੇ ਤੱਕ ਕੋਈ ਪੈਰਵਾਈ ਨਹੀਂ ਹੋਈ ਜੀ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਸੂਟ ਬੂਟ ਦੇ ਵਿੱਚ ਤਿਆਰ ਹੋਏ ਇਸ ਸ਼ਖਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। Tarn Taran ਤੋਂ ਜਸਵੀਰ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।